ਸਾਸਤਰ ਖਟ ਪੈੰਗ ਗਿਰਨ ਚੜ ਜਾਏ ਅੰਦ ਲਖੈ ਬਦ ਰੋ ਸੁਣੈ ਜੋ ਕਾਲ ਕਿਰਪਾ ਕਰਾਹੀ ਸਹਾ ਬੁੱਧ ਪ੍ਰਵ ਤੁਛ ਹਮਾਰੀ ਬਰਨ ਸਕੈ ਮਹਿਮਾਨ ਜੋ ਤੇਹਾਰੀ ਹਮਨਾ ਸਖਤ ਕਰ ਸਿਫਤ ਤੁਮਾਰੀ ਆਪਲੇ ਹੋ ਤੁਮ ਕਥਾ ਸੁਧਾਰੀ ਸ੍ਰੀ ਗੁਰ ਸ਼ਬਦ ਕਮਾਏ ਜਨ ਜੀਤੇ ਪੰਜ ਵਿਕਾਰ ਤੈਨ ਸੰਤਨ ਕੋ ਵੰਦਨ ਸਿਰ ਚਰਨਨ ਪਰਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤੇ ਪਰਮ ਸਨਮਾਨਯੋਗ ਜੁਗੋ ਜੁਗ ਅਟਲ ਹਾਜਰਾ ਹਜੂਰ ਚਵਰ ਛਤਰ ਤਖ ਦੇ ਮਲਕ ਸ਼ਬਦ ਗੁਰੂ ਜਾਗਤ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਂਦੀ ਮਹਾਨ ਬਖਸ਼ਿਸ਼ ਕਿਰਪਾ ਰਹਿਮਤ ਹੋਈ ਐ ਯਾਰ ਪਰ ਰਾਤਰੀ ਦੇ ਆਏ ਸੁਖਾਂ ਪਰਿਰਾਤ ਬਤੀਤ ਹੋਈ ਸਤਗੁਰੂ ਜੀ ਨੇ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ ਅੰਮ੍ਰਿਤ ਵੇਲੇ ਗੁਰੂ ਕੀ ਸੰਗਤ ਨੂੰ ਜਾਗਨ ਦੇ ਇਸ਼ਨਾਨ ਕਰਨ ਦੇ ਆਪ ਜੀ ਦੇ ਬਹੁਤ ਵੱਡੇ ਭਾਗ ਹਨ ਅੰਮ੍ਰਿਤ ਵੇਲੇ ਦੂਰੋਂ ਨੇੜੇ ਸਤਗੁਰੂ ਮਹਾਰਾਜ ਜੀ ਦੇ ਦਰਬਾਰ ਦੀਆਂ ਕਦਮ ਕਦਮ ਚੱਲ ਕੇ ਹਾਜ਼ਰੀਆਂ ਪਰ ਰਹੇ ਹੋ ਜਿਨ੍ਹਾਂ ਦੇ ਮਨ ਅੰਦਰ ਪ੍ਰੇਮ ਹੁੰਦਾ ਸਤਿਗੁਰੂ ਦੇ ਮਿਲਦਾ ਹੈ ਜੇ ਇੱਕ ਕਦਮ ਵੀ ਗੁਰੂ ਵੱਲ ਚੱਲਦਾ ਹੈ ਸ਼ਰਨ ਸ਼ਰਨ ਗੁਰ ਏਕ ਪੈੰਡਾ ਜਾਏ ਚੱਲ ਸਤਿਗੁਰ ਕੋਟ ਪੈੰਡਾ ਅੱਗੇ ਹੋਏ ਲੇਤ ਹੈ ਸਿੱਖ ਇੱਕ ਕਦਮ ਗੁਰੂ ਵੱਲ ਪਟਦਾ ਹੈ ਇੱਕ ਕਦਮ ਚੱਲਦਾ ਤੇ ਗੁਰੂ ਕਰੋੜਾਂ ਕਦਮ ਅੱਗੇ ਸਿੱਖ ਨੂੰ ਦਰਸ਼ਨ ਦੇਣ ਲਈ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਚੱਲ ਪੈਂਦੇ ਹਨ ਆਪ ਸੰਗਤਾਂ ਦੇ ਬਹੁਤ ਵੱਡੇ ਭਾਗ ਨੇ ਅੰਮ੍ਰਿਤ ਵੇਲੇ ਗੁਰੂ ਦੀ ਗੋਦ ਵਿੱਚ ਬੈਠ ਕੇ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ ਹੈ ਆਓ ਕੁਝ ਸਮੇਂ ਲਈ ਲੰਬੇ ਸਮੇਂ ਤੋਂ ਚੱਲ ਰਹੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਨੂੰ ਆਪ ਜੀ ਸਰਵਣ ਕਰਦੇ ਆ ਰਹੇ ਹੋ ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ ਸਾਰੀ ਸੰਗਤ ਮਨ ਵਰਤੀਆਂ ਸੁਰਤੀਆਂ ਨੂੰ ਇਕਾਗਰ ਕਰਦੇ ਹੋਏ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਦਾਨ ਇਕਾਗਰ ਚੀਤ ਮਨ ਦੇ ਬਾਹਰਲੇ ਫੁਰਨਿਆਂ ਨੂੰ ਸੰਕਲਪਾਂ ਨੂੰ ਖਿਆਲਾਂ ਨੂੰ ਰੋਕਦੇ ਹੋਏ ਕੁਝ ਸਮੇਂ ਲਈ ਧਿਆਨ ਗੁਰੂ ਦੇ ਸ਼ਬਦ ਵਿੱਚ ਜੋੜੀਏ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਬਖਸ਼ੀ ਗੁਰ ਫਤੇ ਨੂੰ ਸਾਰੀ ਸੰਗਤ ਦੋਨੇ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰ ਚਕਾਉਂਦੇ ਹੋਏ ਬਲਾਉ ਫਤੇ ਪਾਉ ਫਤੇ ਦੀ ਸੰਜ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤੇ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਆਇਆ ਰਾਗ ਰਾਮ ਕਲੀ ਦੇ ਵਿੱਚ ਗੁਰੂ ਅਰਜਨ ਦੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਹੈ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੀ ਪਾਵਨ ਰਸਨਾ ਤੋਂ ਇਹ ਅੰਮ੍ਰਿਤ ਵਚਨ ਉਚਾਰਨ ਕਰਦੇ ਨੇ ਭੇਟਤ ਕਹਿੰਦੇ ਨੇ ਮਿਲਦਿਆਂ ਸੰਗ ਹੁੰਦਾ ਨਾਲ ਸਤਿਗੁਰੂ ਮਹਾਰਾਜ ਕਰਨ ਲੱਗੇ ਰੱਬ ਦੇ ਪਿਆਰਿਆਂ ਨਾਲ ਗੁਰਮਖਾਂ ਨਾਲ ਮਿਲਦਿਆਂ ਪਰਮਾਤਮਾ ਚਿੱਤ ਵਿੱਚ ਆ ਵਸਦਾ ਹੈ ਪਰਮਾਤਮਾ ਚਿੱਤੇ ਆਉਣ ਲੱਗ ਜਾਂਦਾ ਹੈ ਜਦੋਂ ਕੋਈ ਜੁੜਿਆਂ ਹੋਿਆਂ ਦੀ ਸੰਗਤ ਕਰਦਾ ਹੈ ਬੰਦਗੀ ਵਿੱਚ ਭਿੱਜੇ ਹੋਏ ਗੁਰਮਖਾਂ ਦੀ ਸੰਗਤ ਵਿੱਚ ਆਉਂਦਾ ਹੈ ਤੇ ਰੱਬ ਨਾਲ ਟੁੱਟੇ ਹੋਏ ਮਨੁੱਖ ਦੇ ਮਨ ਵਿੱਚ ਵੀ ਹੁੰਦਾ ਪਰਮਾਤਮਾ ਹੈ ਉਹਨਾਂ ਨੂੰ ਵੀ ਪਰਮਾਤਮਾ ਦੀ ਯਾਦ ਆਉਣ ਲੱਗ ਜਾਂਦੀ ਹੈ ਸੰਗਤ ਕਰਤ ਸੰਤੋਖ ਮਨ ਆਇਆ ਮਹਾਰਾਜ ਕਹਿਣ ਲੱਗੇ ਵੀ ਬੰਦਗੀ ਵਾਲਿਆਂ ਦੀ ਸੰਗਤ ਕਰਦਿਆਂ ਮਨ ਵਿੱਚ ਸੰਤੋਖ ਪ੍ਰਾਪਤ ਹੋ ਜਾਂਦਾ ਹੈ ਮਨ ਨੂੰ ਇਸ ਗੱਲ ਦਾ ਨਿਚਾ ਹੋ ਜਾਂਦਾ ਹੈ ਵੀ ਬੜਾ ਕੁਝ ਜ਼ਿੰਦਗੀ ਵਿੱਚ ਹੈ ਬਹੁਤ ਕੁਝ ਇਸ ਪਰਮਾਤਮਾ ਦੇ ਘਰ ਤੋਂ ਮਿਲਿਆ ਜਦੋਂ ਦੂਧਿਆਂ ਦੀ ਜ਼ਿੰਦਗੀ ਵੱਲ ਦੇਖਦਾ ਹੈ ਸਾਧ ਸੰਗਤ ਜੀ ਮਨ ਨੂੰ ਥੋੜੀ ਸਮਝ ਆਉਂਦੀ ਹੈ ਵੀ ਜੀਵਨ ਤੇ ਕੁਝ ਦਿਨਾਂ ਦਾ ਹੈ ਸਭ ਕੁਝ ਪਰਾਇਆ ਹੋ ਜਾਂਦਾ ਹੈ ਤੇ ਸਾਧ ਸੰਗਤ ਜੋ ਕੁਝ ਮਿਲਿਆ ਹੁੰਦਾ ਹੈ ਜਿਹੜਾ ਮਨ ਨਾਮ ਤੋਂ ਬਿਨਾ ਰਜਦਾ ਨਹੀਂ ਮਨ ਭਗਤੀ ਤੋਂ ਬਿਨਾ ਤ੍ਰਿਪਤੀ ਨਹੀਂ ਹੁੰਦੀ ਸਭ ਕਣ ਲੱਗੇ ਸੰਗਤ ਵਿੱਚ ਇੱਕ ਐਸਾ ਰਸ ਹੈ ਜਿਹਦੇ ਨਾਲ ਭੁੱਖਾ ਮਨ ਵੀ ਤ੍ਰਿਪਤ ਹੋ ਜਾਂਦਾ ਹੈ ਬਹੁਤ ਤਰ੍ਹਾਂ ਦਾ ਜਿਹੜਾ ਮਨ ਪਿਆਸਾ ਹੈ ਭੁੱਖਾ ਹੈ ਸਤਿਗੁਰੂ ਜੀ ਗੁਰੂ ਅਮਰਦਾਸ ਮਹਾਰਾਜ ਜੀ ਵੀ ਆਖਦੇ ਐ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਾਰੀਆਂ ਇੱਛਾ ਨੂੰ ਪੂਰਾ ਕਰਨ ਵਾਲਾ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਵੀ ਐਸਾ ਕਰ ਹੈ ਮਨ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਇਹ ਤੇਰਾ ਭੁੱਖਾ ਮਨ ਤ੍ਰਿਪਤ ਹੋ ਜਾਣਾ ਜਿਹਦੀਆਂ ਭੁੱਖਾਂ ਸਾਰੀ ਜ਼ਿੰਦਗੀ ਤੱਕ ਨਹੀਂ ਮਿਟੀਆਂ ਸਰੀਰ ਜਵਾਬ ਦਿੰਦਾ ਰਿਹਾ ਥੱਕ ਗਿਆ ਸਰੀਰ ਪਰ ਮਨ ਦੇ ਜਿਹੜਾ ਸਰੀਰ ਅੰਦਰ ਬੈਠਾ ਮਨ ਹੈ ਇਹ ਅਜੇ ਨਹੀਂ ਰਜਿਆ ਜੇ ਵੀ ਆਖਦਾ ਵੀ ਕੁਝ ਹੋਰ ਕਰ ਲਈਏ ਕੁਝ ਹੋਰ ਸੋਚ ਲਈਏ ਕਿਵੇਂ ਅੱਗੇ ਚੱਲਿਆ ਜਾ ਸਕੇ ਸਹਿਬ ਕਹਿਣ ਲੱਗੇ ਇਸ ਮਨ ਨੂੰ ਸੰਤੋਖ ਦੇਣ ਵਾਲਾ ਰੱਬ ਦਾ ਨਾਮ ਹੈ ਜਿਹੜਸ ਨਾਮ ਨਾਲ ਮਹਾਰਾਜ ਕਹਿਣ ਲੱਗੇ ਤੇਰੀ ਭੁੱਖ ਮਿਟਣੀ ਹੈ ਨਹੀਂ ਤੇ ਭੁੱਖਿਆ ਭੁੱਖ ਨਾ ਉੱਤਰੀ ਭੁੱਖਿਆ ਨਹੀਂ ਮਹਾਰਾਜ ਕਰਨ ਲੱਗੇ ਭੁੱਖ ਹੀ ਨਹੀਂ ਮਿਟਦੀ ਹੋਰ ਵੱਧ ਜਾਂਦੀ ਹੈ ਇੱਕੋ ਇੱਕ ਇਹ ਨਾਮ ਹੈ ਜਿਹਦੇ ਨਾਲ ਤੇਰੇ ਜੀਵਨ ਵਿੱਚ ਤ੍ਰਿਪਤੀ ਆਉਣੀ ਹੈ ਸੰਤਹਾਂ ਚਰਨ ਮਾਥਾ ਮੇਰੋ ਪਉਤ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਹੁਣ ਅੱਗੇ ਉਪਦੇਸ਼ ਕਰਦੇ ਹਨ ਸੰਤਹ ਚਰਨ ਮਥੇ ਮੇਰੇ ਪੌਥ ਬੜੇ ਪ੍ਰੇਮ ਵਿੱਚ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਸਤਗੁਰੂ ਆਪ ਜੀ ਮੇਰ ਕਰੋ ਮੇਰਾ ਜਿਹੜਾ ਇਹ ਮਸਤਕ ਹੈ ਆਪ ਜੀ ਦੀ ਭਗਤੀ ਵਾਲਿਆਂ ਦੇ ਗੁਰਮਖੰਡ ਦੇ ਸਰਣਾ ਚਰਨਾਂ ਵਿੱਚ ਇਹ ਜਿਹੜਾ ਮਸਤਕ ਟਿਕ ਜਾਵੇ ਅਨਕ ਬਾਰ ਸੰਤਾਂ ਡੰਡੌਤ ਮੈਂ ਅਨੇਕਾਂ ਵਾਰੀ ਜਿੰਨੇ ਵਾਰੀ ਵੀ ਹੋ ਸਕੇ ਬੰਦਗੀ ਵਾਲੇ ਗੁਰਸਿੱਖਾਂ ਭਗਤਾਂ ਦੀ ਚਰਣਾ ਵਿੱਚ ਨਮਸ਼ਕਾਰ ਕਰਦਾ ਦੂਰ ਡੰਡੌਤ ਕਰਦਾ ਜਦੋਂ ਕੋਈ ਨਿਤਨੇਮੀ ਗੁਰਸਿੱਖ ਰੱਬ ਨਾਲ ਜੁੜਿਆ ਹੋਇਆ ਦੇ ਦਰਸ਼ਨ ਹੁੰਦੇ ਹਨ ਸਤਗੁਰੂ ਮਹਾਰਾਜ ਜੀ ਗੁਰਸਿੱਖਾਂ ਨੂੰ ਮਾਣ ਬਖਸ਼ਦੇ ਹੋਏ ਸੰਤ ਕੌਣ ਨੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਲੱਗੇ ਰਾਖੇ ਕਿਰਪਾ ਧਾਰੀ ਗੁਰੂ ਨੇ ਮੇਰ ਕਿਰਪਾ ਕਰਕੇ ਆਪਣੇ ਸੇਵਕ ਦੀ ਰਾਖੀ ਕੀਤੀ ਹੈ ਰਹਾਉ ਰਹਾਉ ਵਿਸ਼ਰਾਮ ਦੇ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਹਨ ਸੰਤ ਹੈ ਚਰਨ ਸੋਏ ਸੋਏ ਕੀ ਬਾਣੀ ਜੈਤੁਰ ਸੰਤ ਜਨ ਬੰਨੂਆਂ ਦੇ ਸੱਜਣਾਂ ਸਾਤ ਸੰਤ ਕਿੰਨਾ ਕਿਰਤਵਾਦੀ ਚਰਨ ਸੁਭੀ ਪੁਰਤਸਤ ਕਰਦੇ ਹੈ ਅੰਤਮ ਹਰਤ ਸੇਖ ਸੇਖ ਜੀਵਾ ਤੇ ਅਸੇ ਸੰਤ ਜਨਾਂ ਨੇ ਦਰਸ਼ਕ ਕਰਕੇ ਮੈਂ ਜੁਨਾ ਹਾਂ ਜਿਨ੍ਹਾਂ ਦੇ ਦਰਸ਼ਕ ਕਰਦੇ ਮਨ ਨੇ ਹਰਿ ਬੁਜੰਦ ਜਿਨ੍ਹਾਂ ਦੇ ਦਰਸ਼ਕ ਕਰਕੇ ਇਸ ਮੰਦਰ ਸ਼ਾਂਤੀ ਆਨੰਦਿੰਦ ਹੈ ਸਤ ਸੰਤ ਸ ਜੀਵਸ ਗੁਰੂ ਸਾਹਿਬ ਦੀ ਬਾਣੀ ਅੰਦਰ ਕਰਦੇ ਹਨ ਕਿ ਭਾਈ ਜਤੋ ਅਸੀਂ ਗੁਰੂ ਦੀ ਬਾਣੀ ਨੂੰ ਸੁਣਾ ਕੇ ਸਤ ਗੁਰੂ ਦੀ ਬਾਣੀ ਕੀ ਵਚਨ ਕਰਦੇ ਹਨ ਤਾਂ ਸਾਨੂੰ ਸਾਡੀ ਜ਼ਿੰਦਗੀ ਦਾ ਅਸਲ ਅਸਲੀਅਤ ਜਿਹੜੀ ਪਤਾ ਲੱਗਦੀ ਹੈ ਕੋ ਗੁਰੂ ਸਾਹਿਬ ਸੱਤੇ ਪਾਸੋਂ ਮਹਾਰਾਜ ਜੀ ਤੇ ਸਾਰਾ ਜੀਵਨ ਮਨੁ ਗੁਰੂ ਨੂੰ ਉਪਦੇਸ਼ ਕਰਕੇ ਵੀ ਜੇਹਰੇ ਦੀ ਜ਼ਿੰਦਗੀ ਵਿੱਚ ਨਾ ਕੋਈ ਭਗਤੀ ਨਹੀਂ ਤੇਰਾ ਜੀਵਨ ਫਟਕਾਰ ਹੈ ਐਸੀ ਜ਼ਿੰਦਗੀ ਨੂੰ ਲਾਭਤ ਹੈ ਤੇ ਸਾਧ ਸੰਤ ਜਿਹੜਾ ਸਿੱਖ ਹਰ ਮਿਹਰ ਗੁਰਦਸ਼ੁਕਰਾਨਾ ਕਰਦਾ ਚੈ ਦਿਨ ਹੈ ਮਹਾਰਾਜ ਜੀ ਨੂੰ ਤੁਹਾਡੀ ਕਿਰਪਾ ਨਾਲ ਸੁਖ ਵਿੱਚ ਰਹੀਤ ਹੋਇਆ ਅਤਾ ਪਾਏ ਤੇ ਤੁਹਾਡੀ ਕਿਰਪਾ ਨਾਲ ਸੁੱਖਾਂ ਵਿੱਚ ਰhiti ਹੋਈ ਹੈ। ਇਤਾਂ ਦੇ ਲੋਕ ਵੀ ਨੇ ਜਿਹੜੇ ساری ਰਾਤ ਤਰਨਦੇ ਨੇ ਜਿਹੜੇ ਕਿਸੇ ਰੋਗ ਤੋਂ ਕਲਪੀ ਸਾਧ ਸੰਤਤੀ ਹਸਪੀਟਲ ਬੈੱਡ ਤੇ ਨਹੀਂ ਘਰ ਆਉਣ ਤੋਂ ਨੇ ਰੋਗੀ ਨੇ ਮਨ ਕਰਦਾ ਬਚਣ ਕਿ ਅਸਥਾਨ ਕਰਕੇ ਕੂਤੇ ਦਰ ਤੇ ਜਾ ਜੀ ਸੰਗਤ ਵਿੱਚ ਬੈਠੇ ਪਰ ਨਹੀਂ ਜਿਨਾ ਕੌਣ ਕਾਲਸਤੀ ਹੈ ਇਹ ਸਤਿਗੁਰੂ ਦੀ ਬਾਣੀ ਵਿੱਚੋਂ ਨਾਮ ਲਈ ਦਿੱਤੇ ਆਉਂਦਾ ਕਰਦਾ ਨੋ ਗੁਰੂ ਦੇ ਨਾਮ ਨੂੰ ਸਮਰੇਗਾ ਇਹ ਜਿਹੜੀ ਕਾਲਸਤੀ ਹੈ ਬਹੁਤ ਵੱਡੀ ਦਾਤ ਹੈ ਆਤਮਿਕ ਮੁਰਕਣ ਸੁਬਾਣੀ ਤੇ ਆਪਣੇ ਬੱਚਿਆਂ ਨੂੰ ਅਮਰਤ ਵਾਂਗ ਬਰਪਾਣੀ ਇਹ ਸਾਧ ਸੰਗ ਜਦੋਂ ਮੁਰਕਣ ਆਉਂਦਾ ਬਾਗ ਦੇ ਬੱਚੇ ਸੁੱਤੇ ਪੈਣੇ ਬਹੁਤਾਂ ਸੁੱਖ ਸਾਡੀ ਵਾਲਸ ਤੇ ਸੁੱਖ ਹੋਣਾ ਕਾਇਨ ਹੈ ਔਰ ਉਸ ਸੁੱਖ ਵਿੱਚ ਸਾਨੂੰ ਰੱਬ ਨਾਲ ਜੁੜਨਾ ਚਾਹੀਦਾ ਹੈ ਤੇ ਪ੍ਰਾਣੀ ਨੂੰ ਬੱਚਿਆਂ ਨੂੰ ਪੜ੍ਹਾਉਣੇ ਸਾਨੂੰ ਤੇ ਆਤਮੇ ਸੰਨ ਉਪੁੱਤਰ ਸਕੂਲ ਜਾਣਾ ਪਰ ਸਕੂਲ ਜਾਣ ਨੂੰ ਪੱਲਰ ਤੱਕ ਗੁਰਦੁਆਰੇ ਦੀ ਜਾਣ ਤੇ ਗੁਰ ਕਮਾਥਾ ਟੇਕਣਾ ਇਹ ਸਾਧ ਸੰਗਤ ਨੂੰ ਤੇ ਸਾਡੇ ਕੋਲ ਅੰਮ੍ਰਿਤ ਵੇੜਾ ਦੀ ਉਸਤਿਰਾ ਅੰਮ੍ਰਿਤ ਵੇੜੇ ਨੂੰ ਵਿਸ਼ੇਸ਼ ਮਹਾਨ ਦਾ ਗੁਰ ਸਾਹਿਬ ਨੇ ਦਿੱਤੀ ਹੈ ਜਿਹਦੇ ਕੋਲ ਅੰਮ੍ਰਿਤ ਵੇੜਾ ਨਹੀਂ ਕੋਦੇ ਕੋਲ ਵਾਕੀ ਦਾ ਸਮਾਪਨ ਸਾਰ ਸੰਤੂ ਵਿਸ਼ੇ ਪਤਾਲਨ ਪ੍ਰਯਾਸ ਹੈ ਇਸ ਵਾਸਤੇ ਆ ਜੀਵਨ ਵੀ ਅਮਰਤ ਬਣ ਲਾ ਲਵੇਗੀ ਇਸ ਜੀਵਨ ਨੂੰ ਸੁਭਾਰਨੇ ਗੁਰੂ ਦੇ ਵਾਚੇ ਗਿਆਨ ਨੂੰ ਸਾਧਨ ਦੀ ਨੂੰ ਜੁਆਏਗੀ ਐਸਾ ਜੀਵਨ ਹੈ ਉਹ ਮਹਾਨ ਜੀਵਨ ਜੀ ਹੈ ਗੁਰੂ ਦੀ ਬਾਣੀ ਤੋਂ ਲੱਗੇ ਇਸ ਸੇਖਾ ਜੀਵਨ ਕੀ ਬਣਾਇਆ ਜਾਂਦਾ ਉਹਦੇ ਕੋਲ ਜੁਆਨੀ ਕਿੰਦਾ ਜਿਉਣੀ ਹੈ ਬਦਨਾ ਕਿੰਦਾ ਦਾ ਹੋਵੇ ਇਹ ਵਿਰਤ ਅਵਸਥਾ ਨੂੰ ਕਿ ਕਿਸ ਤਰ੍ਹਾਂ ਜੀਵਨ ਜਿਉਣਾ ਚਾਹੀਦਾ ਹੈ ਸਤਿ ਸ੍ਰੀ ਅਕਾਲ ਪਤਨ ਮਹਾਰਾਜ ਦੇ ਚਰਨਾਂ ਅੰਦਰ ਆਸਰੇ ਮਹਾਰਾਜ ਹਮ ਅਗਿਆਨ ਅਲੋਪ ਮਤ ਕੋਰੀ ਤੂ ਸਾਹਿਬ ਜੁਨੀ ਅੰਧਾਨ ਮਹਾਰਾਜ ਮੈਨੂੰ ਕੋਡੀ ਮਾਤਾ ਗਿਆਨ ਕੋੜਾ ਹੈ ਸਮਝ ਨਹੀਂ ਤੁਮ ਸਮਰੱਥ ਬਟਾ ਬਹੁਤ ਵੱਡਾ ਨੇ ਕਿਰਪਾ ਕਰ ਕੇ ਬਖਸ਼ ਲੈ ਹਮ ਆਪ ਗੁਣ ਭਰੇ ਏਕ ਗੁਣ ਨਾ ਨੂੰ ਸਾਡੀਆਂ ਦੇਹੀ ਵਿੱਚ ਕੌਣ ਨੇ ਗੁਣ ਨਹੀਂ ਹੈ ਤੁਸੀਂ ਕਿਰਪਾ ਕਰਨੇ ਕੌਣ ਕੱਢਦੇ ਗੁਣ ਬਖਸ਼ ਦਿਓ ਸਤਿਗੁਰੂ ਰਹਿਮਤ ਕਰਨ ਲੋਕ ਸੁਖੀ ਪਰਲੋਸੀ ਲੈ ਨਾਮਿਤ ਹਾਰਕਾ ਆਪਾ ਮਿਲਣ ਦੀ ਬਾਤ ਬਣੀ ਸਲੋਕ ਪੜਨ ਗੁਰੂ ਪਾਣੀ ਬੱਪਣੇ ਤੇਰੇ ਨੂੰ ਚਿੰਨੇ ਨਾ ਧਿਆਇ ਲਾਣਕ ਤੇ ਮੁਖ ਬੁੱਜ ਲੈ ਕੁਵਾਰੀ ਤੁਮ ਕੀ ਕਤਾ ਅਲਸਾਰ ਬਾਦ ਇਕੀ ਬੱਤੇ ਤੁਮ ਆ